ਹਾਏ, ਕੁਛ ਨਹੀਂ ਬਚਿਆ ਏ। ਰਾਤ ਮਿਲਦੀ ਕੋਈ ਕੋਈ।
ਬਰਨਾਲਾ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਨੇ ਵਿਆਹ ਦੇ ਮਹਿਜ਼ ਵੀਹ ਦਿਨਾਂ ਬਾਅਦ ਹੀ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਮੁਲਜ਼ਮ ਪਤੀ ਨੇ ਇਸ ਵਾਰਦਾਤ ਨੂੰ ਰਾਤ ਦੇ ਸਮੇਂ ਅੰਜਾਮ ਦਿੱਤਾ, ਜਦੋਂ ਉਸ ਨੇ ਮ੍ਰਿਤਕਾ ਦੀ ਗਰਦਨ ਉੱਤੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ। ਦੇਖੋ ਪੂਰੀ ਖਬਰ। ਬਰਨਾਲਾ ਦੇ ਪਿੰਡ ਨਰਾਇਣਗੜ੍ਹ ਸੋਹੀਆ ਵਿਖੇ ਇੱਕ ਪਤੀ ਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਜਦਕਿ ਉਹਨਾਂ ਦੇ ਵਿਆਹ ਨੂੰ ਹਲੇ ਵੀਹ ਦਿਨ ਹੀ ਹੋਏ ਸੀ। ਜ਼ਾਲਮ ਪਤੀ ਨੇ ਰਾਤ ਦੇ ਸਮੇਂ ਆਪਣੀ ਪਤਨੀ ਦੀ ਗਰਦਨ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਲੜਕੀ ਦੇ ਭਰਾ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਵਿਆਹ ਦੇ ਬਾਅਦ ਤੋਂ ਹੀ ਉਸ ਦੀ ਭੈਣ ਦਾ ਪਤੀ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ। ਉਹਨਾਂ ਨੂੰ ਰਾਤ ਦੇ ਕਰੀਬ ਤਿੰਨ ਵਜੇ ਫੋਨ ਤੇ ਇਸ ਦੀ ਜਾਣਕਾਰੀ ਮਿਲੀ। ਜਦੋਂ ਆ ਕੇ ਦੇਖਿਆ ਤਾਂ ਉਸ ਦੀ ਭੈਣ ਦੀ ਮੌਤ ਹੋ ਚੁੱਕੀ ਸੀ।
ਸੋਹੀਆ ਵੀਰੇ, ਆ ਪੱਚੀ ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ ਅੱਜ ਸਵੇਰ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ।
ਹਾਂ। ਹਾਂਜੀ।
ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਹਾਂ ਬਾਈ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ ਪੱਚੀ ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜ੍ਹੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ ਪੱਚੀ ਤਰੀਕ ਨੂੰ।
ਠੀਕ ਹੈ ਜੀ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੇ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਹਿਸਾਬ ਦੀ ਜੀ ਸਾਡੀ ਪੂਰੀ ਕਾਰਵਾਈ ਬਣਦੀ ਕੀਤੀ ਜਾਵੇ, ਤੇ ਵੈਸੇ ਸਾਡੀ ਸੁਣਵਾਈ ਘੱਟ ਹੋ ਰਹੀ ਆ। ਤੇ ਜੇ
ਨਹੀਂ, ਤੁਸੀਂ ਕਿਹਦੇ ਕਿਹਦੇ ਖਿਲਾਫ ਮਤਲਬ ਲਿਖਾਇਆ ਜੀ?
ਜਾਣੀ ਕਿ ਜਿੱਥੋਂ ਤੱਕ ਦੇਖਣ ਨੂੰ ਲੱਗਦਾ ਵਾ ਪਰਿਵਾਰਿਕ ਸ਼ਾਮਲ ਵਿੱਚ ਹੀ ਆ ਸਭ ਜੀ, ਅਕਸਰ ਨੂੰ ਕਤਲ ਤਾਂ ਘਰੇ ਹੀ ਹੋਇਆ ਜੀ।
ਇਸੇ ਤਰ੍ਹਾਂ ਪਿੰਡ ਲੱਖੇ ਦੇ ਸਰਪੰਚ ਜਸਵੀਰ ਸਿੰਘ ਨੇ ਆਖਿਆ ਕਿ ਇਹਨਾਂ ਦਾ ਵਿਆਹ ਮਹਿਜ਼ ਵੀਹ ਦਿਨ ਪਹਿਲਾਂ ਹੀ ਹੋਇਆ ਸੀ, ਪਰ ਉਸ ਦੇ ਪਤੀ ਨੇ ਉਸ ਦਾ ਕਤਲ ਕਰ ਦਿੱਤਾ। ਉਹਨਾਂ ਦੱਸਿਆ ਕਿ ਕੁੜੀ ਨੇ ਅਗਲੇ ਮਹੀਨੇ ਕੈਨੇਡਾ ਜਾਣਾ ਸੀ।
ਮਾਮਲਾ ਜੀ ਵੀਹ ਕੁ ਦਿਨ ਪਹਿਲਾਂ, ਪੱਚੀ ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ।
ਹਾਂਜੀ।
ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ।
ਹੂੰ ਹੂੰ। ਹੂੰ।
ਤੇ ਉਹ ਅਸੀਂ ਚਾਰ ਕੁ ਵਜੇ ਇੱਥੇ ਆ ਗਏ ਬਾਈ ਜੀ।
ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਅ, ਝ- ਝਗੜਾ ਵਗੈਰਾ ਕੋਈ ਰਿਹਾ ਇਹਨਾਂ ਦਾ?
ਮਾੜਾ ਮੋਟਾ ਚ ਮਾੜੀ ਮੋਟੀ ਸੀਗੀ ਸ਼ਿਕਾਇਤ ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਬੇਰਹਿਮੀ ਨਾਲ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ।
ਠੀਕ ਠੀਕ ਹੈ।
ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਇਹ ਕੋਈ ਅ, ਬਾਹਰ ਜਾਣਾ ਸੀ ਕੁੜੀ ਨੇ? ਕਿਹੜੇ ਦੇਸ਼ ਜਾਣਾ?
ਹਾਂਜੀ ਹਾਂਜੀ, ਕੈਨੇਡਾ ਜੀ।
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ?
ਵੀਜ਼ਾ ਆਇਆ ਬਾਈ ਜੀ।
ਕਿੰਨੇ ਦਿਨਾਂ ਤੱਕ ਜਾਣਾ ਸੀ?
ਆ ਮੂਹਰਲੇ ਮਹੀਨੇ ਮੂਹਰਲੇ ਮਹੀਨੇ ਜਾਣਾ ਸੀ ਬਸ ਜੀ, ਟਿਕਟ ਹੀ ਲੈਣੀ ਸੀ ਇਕੱਲੀ, ਵੀਜ਼ਾ ਆਇਆ ਬਾਈ।
ਇੱਕ ਸਰਪੰਚ ਸਾਹਿਬ, ਲੜਕੀ ਦੇ ਬਾਪ ਨੂੰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀਗੀ ਕਿ ਕੁੜੀਆਂ ਨੂੰ ਜੇ ਬਾਹਰ ਤੋਰੋ ਤਾਂ ਆਪਣੇ ਪੈਸੇ ਲਾ ਕੇ ਤੋਰੋ, ਵੀ ਦੂਜੇ ਦੇ ਝਾਕ ਨਾ ਰੱਖੋ ਜੀ।
ਹਾਂਜੀ, ਉਹ ਤਾਂ ਕਿੱਲਾ ਇਹਨਾਂ ਨੇ ਲਿਆ, ਛੇ ਸੱਤ ਸੱਤ ਕਨਾਲ ਰਜਿਸਟਰੀ ਵੀ ਕਰਾਈ ਹੈ ਜੀ ਲੱਖੇ ਵਾਲਿਆਂ ਤੋਂ। ਕੋ- ਹਾਂਜੀ, ਫਿਰ ਉਹ ਦਾਜ ਵਾਲੀ ਗੱਲ ਹੀ ਹੋ ਗਈ ਜੀ।
ਲੱਖੇ ਵਾਲੇ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਰਾਇਣਗੜ੍ਹ ਸੋਹੀਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟ ਕਰਕੇ ਬਾਹਰ ਜਾਣ ਦਾ ਕੋਈ ਇਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਇਹ ਸਰ ਕੋਈ ਅ, ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨਾਂ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਮਤਲਬ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਸਰ, ਮ੍ਰਿਤਕ ਲੜਕੀ ਦਾ ਕੀ ਨਾਮ ਸੀਗਾ ਜੀ?
ਲੜਕੀ ਜਸਪ੍ਰੀਤ ਕੌਰ, ਉਹਦੀ ਕਰੀਬ ਉੱਨੀ ਸਾਲ ਉਮਰ ਹੈ, ਵਿਆਹ ਨੂੰ ਕਰੀਬ ਇੱਕ ਮਹੀਨਾ ਹੋਣੀ ਹੋਇਆ ਸੀ ਅਜੇ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਉਹ ਲੱਖੇ ਕੇ ਲੜਕੀ ਜਿਹੜੀ ਲੜਕੀ ਹੈਗੀ ਲੱਖੇ ਕੀ ਥਾਣੇ ਹਠੂਰ ਚ ਪਿੰਡ ਪੈਂਦਾ ਉਹਨਾਂ ਦਾ।
ਫਿਲਹਾਲ ਪੁਲਿਸ ਦੇ ਵੱਲੋਂ ਮ੍ਰਿਤਕਾ ਦੇ ਪਤੀ ਸਣੇ ਸਹੁਰੇ ਪਰਿਵਾਰ ਤੇ ਮਾਮਲਾ ਦਰਜ ਕੀਤਾ ਗਿਆ ਅਤੇ ਮੁਲਜ਼ਮ ਪਤੀ ਫਰਾਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਮਹਿਲ ਕਲਾਂ ਤੋਂ ਫਿਰੋਜ਼ ਖਾਨ ਦੀ ਰਿਪੋਰਟ, Hamdard T V.